ਪੋਲੀਟੀਕਲ ਇੰਨੀ ਗੰਦਲੀ ਹੋ ਗਈ ਵੀ ਹਰੇਕ ਲੈਵਲ ਤੇ, ਤੁਸੀਂ ਛੋਟੇ ਲੈਵਲ ਤੇ ਵੀ, ਜਿਹੜੀ ਈਵਨ ਹੁਣ ਇਲੈਕਸ਼ਨਾਂ ਚੱਲ ਰਹੀਆਂ ਨੇ ਉਹਨਾਂ 'ਚ ਵੀ ਪੱਖਪਾਤ ਇਹੋ ਜਿਹੇ ਪੈਸੇ ਦੇ ਮੁਤਾਬਕ ਕਰਿਆ ਜਾਂਦਾ ਵੀ ਜੇ ਅਸੀਂ ਉੱਪਰ ਤੋਂ ਲੈ ਕੇ ਥੱਲੇ ਤੱਕ ਪਾਰਟੀ ਲਈ ਪੈਸੇ ਨਹੀਂ ਇਕੱਠੇ ਕਰਾਂਗੇ ਤਾਂ ਪਾਰਟੀ ਚੱਲੂ ਕਿਵੇਂ? ਲੋਕਾਂ ਨੂੰ ਲੁੱਟੋਗੇ, ਜੇਬਾਂ ਭਰੋਗੇ, ਤਾਂ ਤੁਸੀਂ ਪੋਲਿਟਿਕਸ 'ਚ ਆ ਸਕਦੇ ਹੋ, ਤਾਂ ਹੀ ਅੱਗੇ ਟੈਚੀ ਦੇ ਸਕਦੇ ਹੋ। ਜਿਹੜਾ ਇਮਾਨਦਾਰ ਬੰਦਾ ਉਹ ਤਾਂ ਟੈਚੀ ਪੰਜ ਸੌ ਕਰੋੜ ਦਾ ਕਿੱਥੋਂ ਦੇ ਦੂ? ਉੱਪਰ ਤਾਂ ਟੈਚੀ ਚੱਲਦੇ ਰਹਿਣੇ ਨੇ, ਉਹਨਾਂ ਕੋਲ ਤਾਂ ਪੈਸਾ ਜਾਂਦਾ ਰਹਿਣਾ, ਉਹਨਾਂ ਨੇ ਅੱਗੇ ਦਿੰਦੇ ਰਹਿਣਾ ਤੇ ਉਹੀ ਲੋਕ ਕਾਬਜ ਰਹਿਣਗੇ।
ਸਤਿ ਸ਼੍ਰੀ ਅਕਾਲ ਜੀ। ਪੰਜਾਬ ਪੰਜਾਬ ਦੇ ਵਿੱਚ ਬਹੁਤ ਉਤਰਾਅ ਚੜ੍ਹਾਅ ਆਏ। ਪੰਜਾਬ ਨੂੰ ਤੋੜਨ ਦੇ ਲਈ, ਪੰਜਾਬ ਨੂੰ ਬਖੇਰਨ ਦੇ ਲਈ ਬਹੁਤ ਸਾਰੀਆਂ ਸਾਜ਼ਿਸ਼ਾਂ ਨੇ ਜਿਹੜੀਆਂ ਉਹ ਘੜੀਆਂ ਗਈਆਂ, ਚਾਹੇ ਮੁਗਲਾਂ ਦਾ ਟਾਈਮ ਸੀ ਜਾਂ ਫਿਰ ਅੱਜ ਦਾ ਟਾਈਮ ਲਾ ਲਈਏ। ਬਹੁਤ ਸਾਰਾ ਪੰਜਾਬ ਦਾ ਪੈਸਾ ਬਾਹਰ ਨੂੰ ਜਾ ਰਿਹਾ ਹੈ, ਪੰਜਾਬ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਹ ਚਾਹੇ ਵਿਦੇਸ਼ਾਂ 'ਚ ਸਾਡੇ ਨੌਜਵਾਨ ਜਾ ਰਹੇ ਨੇ ਉਹਨੂੰ ਦੇਖ ਲਈਏ, ਜਾਂ ਫਿਰ ਇੱਕ ਨਵਾਂ ਬਿਆਨ ਮਿਸਿਜ ਨਵਜੋਤ ਕੌਰ ਦਾ ਆਇਆ ਸਿੱਧੂ ਦਾ, ਜਿਹੜੇ ਕਹਿ ਰਹੇ ਨੇ ਕਿ ਸੀਐਮ ਬਣਨ ਦੇ ਲਈ ਪੰਜ ਪੰਜ ਸੌ ਕਰੋੜ ਦੇ ਟੇਚੀ ਨੇ ਜਿਹੜੇ ਉਹ ਦੇਣੇ ਪੈਂਦੇ ਨੇ, ਸਾਡੇ ਕੋਲ ਇੰਨਾ ਪੈਸਾ ਨਹੀਂ ਹੈਗਾ। ਸਾਰੀਆਂ ਗੱਲਾਂ ਤੇ ਗੱਲਬਾਤ ਕਰਨ ਦੇ ਲਈ ਬਾਈ ਅਬਜਿੰਦਰ ਸਿੰਘ ਜੋਗੀ ਨੇ ਸਾਡੇ ਕੋਲ, ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਨੇ, ਪਟਿਆਲੇ ਤੋਂ। ਗੱਲ ਕਰਦੇ ਹਾਂ। ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ Tiwana ji।
ਕਿਸ ਤਰ੍ਹਾਂ ਦੇਖ ਰਹੇ ਹੋ ਜੀ, ਕਹਿੰਦੇ ਸੀਐਮ ਬਣਨ ਦੇ ਲਈ ਪੰਜ ਪੰਜ ਸੌ ਕਰੋੜ ਦੇ ਟੇਚੀ ਨੇ ਜਿਹੜੇ ਉਹ ਦੇਣੇ ਪੈਂਦੇ ਨੇ, ਸਾਡੇ ਕੋਲ ਇੰਨਾ ਪੈਸਾ ਨਹੀਂ ਹੈਗਾ, ਮਿਸਿਸ ਸਿੱਧੂ ਕਹਿ ਰਹੇ ਨੇ। ਇਹ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਅਸਲੀਅਤ ਹੈ ਜੀ ਪੰਜਾਬ 'ਚ ਕੀ ਹਿੰਦੁਸਤਾਨ ਦੀ, ਜਿਹੜੀ ਆਪਣੇ ਭਾਰਤ ਮੁਲਕ ਦੀ ਜਿਹੜੀ ਇਹ ਇੱਕ ਕੌੜੀ ਕਹਿ ਲਓ ਅਸਲੀਅਤ ਹੈ, ਜਿਹਦੇ ਵਿੱਚ ਪੋਲੀਟੀਕਲ ਇੰਨੀ ਗੰਦਲੀ ਹੋ ਗਈ ਵੀ ਹਰੇਕ ਲੈਵਲ ਤੇ, ਤੁਸੀਂ ਛੋਟੇ ਲੈਵਲ ਤੇ ਵੀ, ਜਿਹੜੀ ਈਵਨ ਹੁਣ ਇਲੈਕਸ਼ਨਾਂ ਚੱਲ ਰਹੀਆਂ ਨੇ ਉਹਨਾਂ 'ਚ ਵੀ ਪੱਖਪਾਤ ਇਹੋ ਜਿਹੇ ਪੈਸੇ ਦੇ ਮੁਤਾਬਕ ਕਰਿਆ ਜਾਂਦਾ।
ਹੂੰ
ਡਿਜ਼ਰਵਿੰਗ ਕੈਂਡੀਡੇਟ ਨੂੰ ਕੋਈ ਵੀ ਪਾਰਟੀ ਟਿਕਟ ਨਹੀਂ ਦਿੰਦੀ, ਚਾਹੇ ਉਹ ਜਿੰਨੀ ਮਰਜ਼ੀ ਆਪਦੇ ਆਪ ਨੂੰ ਕਹੇ।
ਹੂੰ
ਉਹ ਕਹਿੰਦੇ ਨੇ ਵੀ ਅਸੀਂ ਕੰਮ ਚਲਾਉਣਾ ਅੱਗੇ, ਵੀ ਜੇ ਅਸੀਂ ਉੱਪਰ ਤੋਂ ਲੈ ਕੇ ਥੱਲੇ ਤੱਕ ਪਾਰਟੀ ਲਈ ਪੈਸੇ ਨਹੀਂ ਇਕੱਠੇ ਕਰਾਂਗੇ ਤਾਂ ਪਾਰਟੀ ਚੱਲੂ ਕਿਵੇਂ?
ਹੂੰ ਹੂੰ
ਪਾਰਟੀ ਦੇ ਖਰਚੇ ਵਧਾਏ ਨੇ। ਅਕਾਲੀ ਦਲ ਮੋਢੇ ਤੇ ਪਰਨਾ ਧਰ ਕੇ ਚੱਲਣ ਵਾਲੀ ਪਾਰਟੀ ਹੁੰਦੀ ਸੀ, ਉਹਨੂੰ ਪੈਸੇ ਦੇ ਥੱਲੇ ਕਿਵੇਂ ਲਿਆਂਦਾ?
ਹੂੰ
ਇਹੀ ਗੱਲ ਸਾਰਾ ਕੁਝ ਜੇ ਆਪਾਂ ਜ਼ਿਮੀਂਦਾਰਾਂ ਦੀ ਵੀ ਲਾਈਏ, ਫਾਰਮਰਜ਼ ਨੂੰ ਵੀ ਕਿਵੇਂ ਕਮਰਸ਼ੀਅਲ ਬਣਾਇਆ ਗਿਆ ਗ੍ਰੀਨ ਰੈਵੋਲੂਸ਼ਨ ਦੇ ਤਹਿਤ, ਹੋਰ ਚੀਜ਼ਾਂ ਤਹਿਤ।
ਹੂੰ
ਹਰੇਕ ਚੀਜ਼ ਨੂੰ ਆਪਾਂ ਕਮਰਸ਼ੀਅਲ ਦੇ ਥੱਲੇ ਲਿਆ ਕੇ ਉਹਦਾ ਸੱਤਿਆਨਾਸ਼ ਕਰਨ ਕੰਨੀ ਤੁਰੇ ਹੋਏ ਆ, ਚਾਹੇ ਉਹ ਆਪਣਾ ਐਜੂਕੇਸ਼ਨ ਹੈ, ਚਾਹੇ ਉਹ ਫਾਰਮਿੰਗ ਹੈ, ਚਾਹੇ ਉਹ ਪਾਰਟੀਆਂ ਨੇ, ਪੋਲੀਟੀਕਲ ਗੇਮ ਹੈ, ਹਰੇਕ ਥਾਂ ਤੇ ਪੈਸਾ ਮੈਂਡੇਟਰੀ ਕਰਤਾ ਵੀ ਜੇ ਤੁਸੀਂ ਲੋਕਾਂ ਨੂੰ ਲੁੱਟੋਗੇ, ਜੇਬਾਂ ਭਰੋਗੇ, ਤਾਂ ਤੁਸੀਂ ਪੋਲੀਟਿਕਸ 'ਚ ਆ ਸਕਦੇ ਹੋ, ਤਾਂ ਹੀ ਅੱਗੇ ਟੈਚੀ ਦੇ ਸਕਦੇ ਹੋ।
ਜੀ। ਹੂੰ
ਜਿਹੜਾ ਇਮਾਨਦਾਰ ਬੰਦਾ ਉਹ ਤਾਂ ਟੈਚੀ ਪੰਜ ਸੌ ਕਰੋੜ ਦਾ ਕਿੱਥੋਂ ਦੇ ਦੂ?
ਹੂੰ
ਸਾਰੀ ਜਾਇਦਾਦ ਵੇਚ ਕੇ ਨਹੀਂ ਦੇ ਸਕਦਾ। ਇਹ ਇਹ ਅੱਜ ਦੀ ਅਸਲੀਅਤ ਹੈ ਜਿਹੜੀ ਕੈਮਰੇ ਤੇ ਸਿੱਧੂ ਮੈਡਮ ਨੇ ਕਹਿਤੀ, ਡਾਕਟਰ ਮੈਡਮ ਨੇ।
ਹੂੰ
ਦੇਖੋ, ਬਹੁਤ ਵੱਡੀ ਗੱਲ ਹੈ ਇਹ, ਸਾਰੇ ਹੀ ਤੰਤਰ ਕਰਪਟ ਹੋਇਆ ਪਿਆ। ਇਹਦੇ ਲਈ ਜੇ ਕਿਸੇ ਨੂੰ ਜਾਗਣ ਦੀ ਲੋੜ ਹੈ ਤਾਂ ਨਿਚਲੇ ਲੈਵਲ ਤੋਂ ਜਾਗਣ ਦੀ ਲੋੜ ਹੈ।
ਹੂੰ
ਉੱਪਰ ਤਾਂ ਟੈਚੀ ਚੱਲਦੇ ਰਹਿਣੇ ਨੇ, ਉਹਨਾਂ ਕੋਲ ਤਾਂ ਪੈਸਾ ਜਾਂਦਾ ਰਹਿਣਾ, ਉਹਨਾਂ ਨੇ ਅੱਗੇ ਦਿੰਦੇ ਰਹਿਣਾ ਤੇ ਉਹੀ ਲੋਕ ਕਾਬਜ ਰਹਿਣਗੇ। ਜੇ ਇਹਨੂੰ ਪੜਥੱਲਾ ਦੇਣਾ ਤਾਂ ਥੱਲਿਓਂ ਲੋਕਾਂ ਨੂੰ ਪਿੰਡਾਂ 'ਚ ਏਕਾ ਕਰਕੇ, ਸ਼ਹਿਰਾਂ 'ਚ ਏਕਾ ਕਰਕੇ, ਪਾਰਟੀਆਂ ਨੂੰ ਪਿੱਛੇ ਹਟਾ ਕੇ ਆਪਦੇ ਤੰਤਰ ਖੜੇ ਕਰਨੇ ਪੈਣਗੇ। ਆਪਣੀ ਲੋਕਲ ਜਿਵੇਂ ਪਹਿਲਾਂ ਪੰਚਾਇਤਾਂ ਕੰਮ ਕਰਦੀਆਂ ਸੀ, ਉਵੇਂ ਆਪਣੀਆਂ ਚੂਜ਼ ਕਰਕੇ, ਸਾਂਝੇ ਬੰਦੇ ਚੂਜ਼ ਕਰਕੇ, ਉਹੋ ਜਿਹੀ ਪੋਲੀਟਿਕਸ ਲਿਆ ਕੇ ਤਾਂ ਉੱਤੇ ਫਰਕ ਪਊਗਾ।
ਫਰਕ ਪੈ ਜਾਊਗਾ ਜੀ। ਪੰਜ ਪੰਜ ਸੌ ਕਰੋੜ ਦੇ ਟੇਚੀ ਦੇ ਕੇ ਮੈਡਮ ਕਹਿ ਰਹੇ ਨੇ ਅਸੀਂ ਤਾਂ ਪੰਜਾਬ ਨੂੰ ਗੋਲਡਨ ਸਟੇਟ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਬਣ ਜੂ ਗੋਲਡਨ ਸਟੇਟ? ਪੰਜਾਬ ਦੇ ਹਾਲਾਤ ਕਿੱਦਾਂ ਦੇ ਹੋ ਰਹੇ ਨੇ ਜੀ?
ਗੋਲਡਨ ਸਟੇਟ ਤਾਂ ਸਾਡਾ ਪੰਜਾਬ ਸੀਗਾ।
ਹੂੰ
ਤੁਸੀਂ ਦੇਖੋ ਕਿਵੇਂ ਪੰਜਾਬ ਦੀ ਲੜਾਈ ਨੂੰ ਕਿਵੇਂ ਇਹਨਾਂ ਨੇ ਖਾਲਿਸਤਾਨ ਦੀ ਲੜਾਈ 'ਚ ਤਬਦੀਲ ਕਰਤਾ ਇਹਨਾਂ ਨੇ, ਕਿਉਂਕਿ ਹਿੰਦੂ ਸਿੱਖ 'ਚ ਫਰਕ ਪਾਉਣਾ ਸੀ। ਇੱਕ ਸਿੱਖ ਹੀ ਹੈਗਾ ਜਿਹੜਾ ਡੈਮੋਕ੍ਰੈਟਿਕ ਰਾਈਟਸ ਦਾ, ਹਿਊਮਨ ਰਾਈਟਸ ਦੀ ਤੇ ਵੂਮਨ ਇੰਪਾਵਰਮੈਂਟ ਦੀ ਜਿਹੜੀਆਂ ਗੱਲਾਂ ਅਮਰੀਕਾ ਹੁਣ ਕਹਿ ਰਿਹਾ, ਉਹ ਸਾਡੇ ਗੁਰੂ ਨਾਨਕ ਦੇਵ ਜੀ ਕਦੋਂ ਕਹਿ ਗਏ।
ਹੂੰ
ਤੇ ਇੱਕ ਸਿੱਖ ਇਹੀ ਗੱਲਾਂ ਤੇ ਪਹਿਰਾ ਦਿੰਦਾ, ਇੱਕ ਸਿੱਖ ਆ ਪੂਰੀ ਦੁਨੀਆ 'ਚ ਜਿਹੜਾ ਸਰਬੱਤ ਦੇ ਭਲੇ ਦੀ ਗੱਲ ਕਰਦਾ ਤੇ ਸਭ ਨੂੰ ਕਹਿ ਲਓ ਭੁੱਖੇ ਢਿੱਡ ਨਾ ਕੋਈ ਸੌਵੇ, ਉਸ ਫਿਲਾਸਫੀ ਤੇ ਕੰਮ ਕਰਦਾ। ਬਾਕੀ ਸਾਰੇ ਦਾ ਖੋਹਣ ਦਾ ਤੰਤਰ ਚੱਲਿਆ। ਗੋਲਡਨ ਸਟੇਟ ਜਿਹੜੀ ਪੰਜਾਬ ਸੀ ਉਹਨੂੰ ਤਾਂ ਖਤਮ ਕਰਨ ਕਿੰਨੀ ਲੱਗੇ ਹੋਏ ਨੇ।
ਖਤਮ ਕਰਨ ਕੰਨੀ ਲੱਗੇ ਨੇ ਜੀ।
ਤੁਸੀਂ ਦੇਖ ਲਓ, ਜੇ ਪੰਜ ਪੰਜ ਸੌ ਦੇ ਟੈਚੀ ਪੰਜਾਬ ਚੋਂ ਬਾਹਰ ਜਾਣਗੇ, ਕਿੰਨੇ ਲੱਖ ਰੁਪਈਆ ਇੱਕ ਬੱਚੇ ਨੂੰ ਬਾਹਰ ਭੇਜਣ ਦਾ ਲੱਗਦਾ, ਉਹਨੂੰ ਹੱਥਕੜੀਆਂ ਲਾ ਕੇ ਦੁਬਾਰਾ ਛੱਡਤਾ ਜਾਂਦਾ। ਉਹ ਤੁਹਾਡਾ ਪੈਸਾ ਖੋਹਣ ਦੀ ਉਹ ਗੱਲ ਹੈ ਜੀ।
ਹੂੰ
ਜਦ ਇੱਕ ਬੰਦਾ ਬਾਹਰ ਚਲੇ ਗਿਆ, ਕੈਨੇਡਾ ਜਾ ਕੇ ਉੱਥੇ ਸੈਟਲ ਹੋ ਗਿਆ, ਉਹਦਾ ਐ ਨਹੀਂ ਪਤਾ ਕਦ ਉਹਦੇ ਪੈਸੇ, ਉਹਦਾ ਸਾਰਾ ਸਰਮਾਇਆ ਖੋਹ ਕੇ ਉਹਨੂੰ ਵਾਪਸ ਭੇਜ ਦੇਣ। ਉਰੇ ਦੀ ਉਹ ਜ਼ਮੀਨ ਤੇ ਗੁਜਰਾਤ ਵਾਲੇ ਕਾਬਜ ਹੋਈ ਜਾ ਰਹੇ ਨੇ।
ਹੂੰ
ਜਿੰਨੀਆਂ ਸੜਕਾਂ ਨੇ ਉਹਨਾਂ ਦੇ ਪੰਜ ਪੰਜ ਕਿਲੋਮੀਟਰ ਦੇ ਰੇਡੀਅਸ 'ਚ ਦੇਖੋ ਜਾ ਕੇ ਕਿਤੇ, ਸਾਰੇ ਕਿਤੇ ਗੁਜਰਾਤੀ ਤੇ ਹੋਰ ਸਟੇਟਾਂ ਦੇ ਬੰਦਿਆਂ ਦੇ ਕਬਜ਼ੇ ਹੋਏ ਹੋਏ ਨੇ, ਅੰਬਾਨੀ ਅਡਾਨੀ ਦੇ ਹੋਏ ਹੋਏ ਨੇ।
ਹੂੰ
ਤੁਸੀਂ ਆਲਰੇਡੀ ਅੱਧੀ ਸਟੇਟ ਤਾਂ ਇਹ ਕਰ ਗਏ ਕਬਜ਼ੇ ਹੇਠ। ਜਿਹੜੇ ਕੋਈ ਪੈਰ ਅੜਾਉਂਦੇ ਨੇ ਉਹਨਾਂ ਨੂੰ ਕੋਈ ਨਾ ਕੋਈ ਗੱਲ 'ਚ ਕਿਸੇ ਕਾਨੂੰਨੀ ਉਹਦੇ 'ਚ ਪ੍ਰਕਿਰਿਆ 'ਚ ਉਲਝਾ ਲੈਣਾ ਇਹਨਾਂ ਨੇ। ਕਾਨੂੰਨ ਤੰਤਰ ਵੀ ਇਹਨਾਂ ਦਾ। ਤੁਸੀਂ ਦੇਖੋ ਜਿਹੜੇ ਸੱਚ ਬੋਲਦੇ ਨੇ, ਜਿਹੜੇ ਕਿੰਨੇ ਪੱਤਰਕਾਰ ਨੇ, ਕਿੰਨੇ ਇਹੋ ਜਿਹੇ ਬੰਦੇ ਨੇ ਬਿਨਾਂ ਜੁਰਮ ਤੋਂ ਅੰਦਰ ਨੇ, ਕਿੰਨੇ ਸਜ਼ਾਵਾਂ ਕੱਟ ਕੇ ਅੰਦਰ ਨੇ।
ਹੂੰ
ਉਹ ਇਸੇ ਲਈ ਨੇ ਵੀ ਜਿਹੜਾ ਅਸਲ 'ਚ ਜਿਹੜਾ ਤੁਹਾਡੇ ਨਾਲ ਧੋਖਾ ਹੋ ਰਿਹਾ, ਉਹ ਸਾਰਾ ਕੁਝ ਤੁਸੀਂ ਸਮਝ ਨਾ ਸਕੋ।
ਹੂੰ
ਤੇ ਇਹ ਹੌਲੀ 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 ਜਿਹੜੀ ਪੰਜਾਬ ਸਭ ਤੋਂ ਵਧੀਆ ਧਰਤੀ ਹੈ, ਜਿੱਥੇ ਤੁਸੀਂ ਬਾਹਰੋਂ ਆਉਣ ਵਾਲਿਆਂ ਨਾਲ ਹਮੇਸ਼ਾ ਡਟਦੇ ਰਹੇ ਹੋ, ਉਹਦੇ ਤੇ ਕਬਜ਼ਾ ਕਰ ਰਹੇ ਨੇ, ਉਹਦੀ ਐਜੂਕੇਸ਼ਨ ਤੇ। ਹੁਣ ਆਪਾਂ ਪਿੱਛੇ ਯੂਨੀਵਰਸਿਟੀ ਦਾ ਮੁੱਦਾ ਦੇਖਿਆ, ਯੂਨੀਵਰਸਿਟੀ ਦਾ ਮੁੱਦਾ ਦੱਸੋ ਇਹਨਾਂ ਨੇ ਕਰਿਆ ਕੀ?
ਹੂੰ
ਜਿਹੜਾ ਕੁਝ ਚੱਲਿਆ ਆ ਰਿਹਾ ਸੀ ਉਹੀ ਚੀਜ਼ਾਂ ਵਾਪਸ ਲੈਣ ਲਈ ਸੰਘਰਸ਼ ਕਰਨਾ ਪਿਆ।
ਹੂੰ
ਸੰਘਰਸ਼ ਤਾਂ ਆਪਾਂ ਨੂੰ ਕਰਨਾ ਚਾਹੀਦਾ ਵੀ ਜਿਹੜਾ ਪੰਜਾਬ ਸਾਡਾ ਖੁੱਸ ਗਿਆ, ਉਹਨੂੰ ਪੰਜਾਬ ਦੀ ਥਾਂ ਤੇ ਖਾਲਿਸਤਾਨ ਦਾ ਨਾਮ ਦੇ ਕੇ ਤੁਸੀਂ ਹਿੰਦੂ ਸਿੱਖ 'ਚ ਫਰਕ ਪਾ ਰਹੇ ਹੋ, ਉਹ ਚੀਜ਼ ਤੇ ਆਪਾਂ ਨੂੰ ਸੰਘਰਸ਼ ਕਰਨਾ ਚਾਹੀਦਾ।
ਪਰ ਸਰਦਾਰ ਨੂੰ ਦੇਖ ਕੇ ਹਮੇਸ਼ਾ ਕੋਈ ਵੀ ਇਦਾਂ ਦੀ ਗੱਲ ਹੋਵੇ ਤਾਂ ਲਗਾਇਆ ਜਾਂਦਾ ਜੀ ਥੱਪਾ ਖਾਲਿਸਤਾਨੀ ਦਾ ਸਰਦਾਰ ਤੇ,
ਕਿਉਂਕਿ ਇਹਨਾਂ ਨੂੰ ਪੋਲੀਟੀਕਲ ਲੋਕਾਂ ਨੂੰ ਇਹ ਫਾਇਦਾ ਦਿੰਦਾ।
ਹੂੰ
ਨਹੀਂ, ਇੱਕ ਸਰਦਾਰ ਹੈ ਜਿਹੜਾ ਧਰਮ ਦੇਖੇ ਬਿਨਾਂ ਰਾਖੀ ਕਰਦਾ, ਧਰਮ ਦੇਖੇ ਬਿਨਾਂ ਲੰਗਰ ਪਾਣੀ ਛਕਾਉਂਦਾ, ਧਰਮ ਦੇਖੇ ਬਿਨਾਂ ਹਰੇਕ ਥਾਂ ਤੇ ਉਹ ਦੂਜੇ ਲਈ ਡਟ ਜਾਂਦਾ।
ਹੂੰ
ਦੂਜੇ ਤਾਂ ਜੇ ਹੁਣ ਬਾਹਮਣ ਕਾਬਜ਼ ਹੈ ਦਿੱਲੀ ਪੋਲਿਟਿਕਸ ਤੇ, ਤੁਸੀਂ percentage of I A S, percentage of political leaders ਸਾਰਾ ਕੁਝ ਦੇਖ ਲਓ, ਬਾਹਮਣ ਸਾਰੇ ਉੱਪਰ ਆ ਰਹੇ ਨੇ।
ਹੂੰ
ਪਰ ਜੇ ਸਿੱਖ ਉੱਪਰ ਕਾਬਜ਼ ਹੋਵੇ ਤਾਂ ਡਿਜ਼ਰਵਿੰਗ ਬੰਦੇ ਉੱਪਰ ਆਉਣਗੇ।
ਹੂੰ
ਮਨਮੋਹਨ ਸਿੰਘ ਜੀ ਸੀਗੇ, ਦੇਖੋ ਕਿੰਨੀ ਕੁਆਇਟਲੀ ਕਿੰਨੀ ਚੰਗੀ ਤਰ੍ਹਾਂ ਉਹਨਾਂ ਨੇ ਕੰਮ ਕਰਿਆ। ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦਾ ਹੋਵੇ ਸਿੱਖ, ਉਹ ਚੰਗੇ ਕੰਮ ਕਰੂ।
ਹੂੰ
ਹੁਣ ਇਹਨਾਂ ਨੂੰ ਇਹੀ ਫਿਰ ਫਿਕਰ ਪਿਆ ਹੋਇਆ ਵੀ ਜਿਹੜਾ ਸਿੱਖਾਂ ਨੂੰ ਚੁਰਾਸੀ 'ਚ ਇਹਨਾਂ ਨੇ ਕਤਲੇਆਮ ਕਰਕੇ ਦਿੱਲੀ ਦੀਆਂ ਜਾਇਦਾਦਾਂ, ਹੋਰ ਜਾਇਦਾਦਾਂ ਸਾਡੇ ਤੋਂ ਖੋਹ ਲਈਆਂ, ਪੰਜਾਬ ਖੋਹਣ ਲੱਗੇ ਪਏ ਨੇ। ਇਹਨਾਂ ਕੋਲੋਂ ਇੰਨੇ ਟੈਚੀ ਲੈ ਕੇ, ਇੰਨਾ ਕੁਝ ਲੈ ਕੇ ਫੇਰ ਨਹੀਂ ਮੁੱਕਦਾ। ਕਿਉਂ ਨਹੀਂ ਮੁੱਕਦਾ? ਉਹਦੀਆਂ ਬਰਕਤਾਂ ਨੇ ਸਾਡੇ ਸਿਰ ਤੇ ਤਾਂ ਉਹ ਅਕਾਲ ਪੁਰਖ ਦੀਆਂ।
ਹੂੰ
ਉਹਦੇ ਖਿੱਸੇ 'ਚ ਕਦੀ ਪੈਸਾ ਨਹੀਂ ਖਤਮ ਹੋ ਸਕਦਾ, ਇਹ ਜਿੰਨਾ ਮਰਜ਼ੀ ਲੁੱਟ ਲੈਣ।
ਹੂੰ
ਫੇਰ ਵੀ ਸਿੱਖ ਨੇ ਉਹੀ ਗੱਲਾਂ ਕਰਨੀਆਂ ਨੇ, ਉਹੀ ਕਿਣਕਾ ਜਾਗਦਾ। ਤੁਸੀਂ ਦੇਖੋ ਕਿਸ ਜਿਹੜੇ ਕਿਸਾਨ ਆਪਾਂ ਲੜੇ ਸੀਗੇ, ਉਹਦਾ ਲਾ ਲਓ, ਉਹ ਕਾਹਦੇ ਲਈ ਲੜੇ?
ਹੂੰ
ਤਿੰਨ ਕਾਨੂੰਨ ਇੱਕ ਹੀ ਲੈ ਆਂਦੇ ਖਾਮਖਾ ਉਹਨਾਂ ਨੂੰ ਵਾਪਸ ਕਰਾਉਣ ਲਈ।
ਹੂੰ
ਹੁਣ ਯੂਨੀਵਰਸਿਟੀ 'ਚ ਲੜਾਈ ਹੋਈ, ਉਹ ਕਾਹਦੇ ਲਈ ਹੋਈ? ਵੀ ਜਿਹੜਾ ਪੁਰਾਣਾ ਤੰਤਰ ਹੈ ਉਹ ਵਾਪਸ ਕਰ ਦਿਓ।
ਹੂੰ
ਚੱਲੇ ਜਾਂਦੇ ਕੰਮ ਨੂੰ ਵਿਗਾੜ ਕੇ ਫਿਰ ਆਪਾਂ ਨੂੰ ਇੱਕ ਜਿਤਾਇਆ ਜਾਂਦਾ ਵੀ ਤੁਸੀਂ ਜਿੱਤ ਗਏ, ਵੀ ਇਹ ਅੱਗੇ ਜਿਹੜੀ ਪੰਜਾਬ ਇਹਨਾਂ ਤੋਂ ਖੋਹਿਆ ਉਧਰ ਨੂੰ ਨਾ ਇਹਨਾਂ ਦਾ ਉਹ ਚਲੇ ਜੇ, ਵੀ ਉਹ ਉਹੀ ਜਿੱਤ ਸੈਲੀਬ੍ਰੇਟ ਕਰੀ ਜਾਣ, ਉਹੀ ਗੱਲਾਂ ਕਰੀ ਜਾਣ।
ਹੂੰ ਹੂੰ
ਹਾਲਾਂਕਿ ਸਾਡੇ ਤੋਂ ਸਾਰਾ ਕੁਝ ਸਿਸਟਮੈਟਿਕਲੀ ਖੋਇਆ ਜਾ ਰਿਹਾ, ਸਾਨੂੰ ਸਿਸਟਮੈਟਿਕਲੀ ਜੇਲ੍ਹਾਂ 'ਚ ਡੱਕਿਆ ਜਾ ਰਿਹਾ, ਸਾਨੂੰ ਸਿਸਟਮੈਟਿਕਲੀ ਪਾਵਰ ਤੋਂ ਹਟਾਇਆ ਜਾ ਰਿਹਾ। ਜਿੰਨਾ ਮਰਜ਼ੀ ਡਿਜ਼ਰਵਿੰਗ ਕੋਈ ਹੋਵੇ, ਉਹਨੂੰ ਇਮਾਨਦਾਰ ਬੰਦੇ ਨੂੰ ਪਾਵਰ ਤੋਂ ਦੂਰ ਰੱਖਿਆ ਜਾਊਗਾ, ਕਦੀ ਨਹੀਂ ਉੱਪਰ ਲਿਆਂਦਾ ਜਾਊਗਾ। ਇਹ ਨਵਜੋਤ ਸਿੱਧੂ ਦੀ, ਜਿਹੜੇ ਡਾਕਟਰ ਨਵਜੋਤ ਸਿੱਧੂ, ਉਹਨਾਂ ਦੀ ਬਿਲਕੁਲ ਠੀਕ ਗੱਲ ਹੈ। ਪੈਸੇ ਦਾ ਤੇ ਬੇਈਮਾਨੇ ਦਾ ਜਿਹੜੇ ਟੈਲੀਪ੍ਰੋਮਪਟਰ ਲਾ ਕੇ ਲੈਕਚਰ ਕਰਦੇ ਨੇ, ਜਿਨ੍ਹਾਂ ਦੇ ਦਿਮਾਗ 'ਚ ਕੁਛ ਨਹੀਂ, ਜਮਾ ਭੂਸਾ ਭਰਿਆ, ਇੱਕ ਸਿਰਫ ਅੱਗੇ ਦਿਖਾਉਣ ਨੂੰ ਵੀ ਇਹ ਕੋਈ ਆ ਉਹਦੇ ਤੇ ਬੈਠਾ, ਉਹਦੇ ਤੇ ਕੰਮ ਕਰ ਰਹੇ ਨੇ, ਨਾ ਕਿ ਕੋਈ ਇੰਟੈਲੀਜੈਂਟ ਬੰਦੇ ਆ ਕੇ ਅੱਗੇ ਦੇਸ਼ ਦੀ ਬਾਗਡੋਰ ਸੰਭਾਲ ਰਹੇ ਨੇ।
ਇੰਟੈਲੀਜੈਂਟ ਮਿਲਣਗੇ ਕਿੱਥੋਂ ਜੀ ਇੰਟੈਲੀਜੈਂਟ? ਆ ਹੁਣ ਪਿੱਛੇ ਜੇ ਨਾਮਜ਼ਦਗੀ ਪੇਪਰ ਭਰੇ ਜਾਂਦੇ ਸੀ, ਪੰਜਾਬੀਆਂ ਦੇ ਬਹੁਤ ਸਾਰਾ ਮਾਣ ਸੀ ਲੋਕਾਂ ਨੂੰ, ਪਰ ਇੱਥੇ ਇਦਾਂ ਦੇ ਬਿਆਨ ਆਏ ਨੇ, ਆਪਣੀਆਂ ਪੱਗਾਂ ਪਹਿਚਾਣ ਕੇ ਲੈ ਜਾਓ, ਪੱਗ 'ਚ ਕਿਹੜਾ ਕਿੱਲ ਠੋਕੇ ਵੇ ਨੇ, ਪੱਗਾਂ ਵਾਲਿਓ ਪੱਗਾਂ ਦੇ ਖਿਲਾਫ ਬਿਆਨ ਦੇ ਰਹੇ ਨੇ। ਇਹ ਕਿੱਧਰ ਨੂੰ ਜਾ ਰਿਹਾ ਸਿਸਟਮ?
ਇਹ ਸਾਰਾ ਕੁਝ ਉਹੀ ਹੈ ਨਾ ਜੀ। ਹੁਣ ਜਦ ਸਰਦਾਰ ਹੀ ਸਰਦਾਰ ਦੀ ਪੱਗ ਲਾਹੁਣ ਦੀ ਗੱਲ ਕਰੂਗਾ ਤੇ ਜਿਹੜਾ ਦੂਜੇ ਨੂੰ ਤਾਂ ਸੁਖਾਲਾ ਹੋ ਜਾਊਗਾ।
ਹੂੰ ਹੂੰ
ਆਪਣੀ ਪੱਗ ਇੱਜ਼ਤ ਸਮਝੀ ਜਾਂਦੀ ਸੀਗੀ, ਹੁਣ ਜਦ ਸਰਦਾਰ ਕਹਿੰਦਾ ਵੀ ਕਹਿੰਦੇ ਕਿਹੜਾ ਕਿੱਲਾਂ ਠੁਕੀਆਂ ਨੇ, ਇਹਦਾ ਮਤਲਬ ਉਹ ਉਹ ਕੋਈ ਇਹੋ ਜਿਹਾ ਬੰਦਾ ਹੈ ਜਿਹਦੇ ਦਿਲ 'ਚ ਸਿੱਖੀ ਦਾ ਤੇ ਸਰਦਾਰ ਦਾ ਕੋਈ ਕਹਿ ਲਓ ਉਹਦੇ 'ਚ ਕਿਣ ਨਹੀਂ ਹੈਗਾ।
ਹੂੰ
ਉਹ ਸਿੱਖਾਂ ਦੇ ਤੇ ਆਪਣੇ ਕਹਿ ਲਓ ਪੰਥ ਦੇ ਅਗੇਂਸਟ ਕੰਮ ਕਰ ਰਿਹਾ, ਤਾਂ ਜੋ ਜਿਹੜੀ ਪੰਥ ਦੀ ਬਾਗਡੋਰ ਹੈ ਜਿਹੜੀ ਇੱਕ ਜਥੇਦਾਰ ਦੇ ਹੱਥ 'ਚ ਹੈ, ਸਿੱਖਾਂ ਨੂੰ ਖਿਲਾਰ ਕੇ ਬਾਕੀ ਦੀਆਂ ਮਜਬਾਂ ਦਿਆਂ ਤੋਂ ਵੀ ਇਹਨਾਂ ਦੀਆਂ ਪੱਗਾਂ ਲੁਹਾਈਆਂ ਜਾਣ।
ਹੂੰ ਹੂੰ
ਨਹੀਂ, ਇੱਕ ਸਿੱਖ ਦਾ ਤਾਂ ਫਰਜ਼ ਬਣਦਾ ਵੀ ਨਾ ਭਾਈ ਮੈਂ ਤਾਂ ਸਤਿਕਾਰ ਕਰਦਾ ਹੀ ਹਾਂ ਵੀ ਬਾਕੀਆਂ ਤੋਂ ਵੀ ਕਰਾਵਾਂ, ਪਰ ਇਹ ਉਲਟ ਕਿੰਨੀ ਨੂੰ ਸਾਰਾ ਇਹ ਉਹੀ ਤੰਤਰ ਹੈ ਨਾ ਜੀ।
ਹੂੰ ਹੂੰ
ਜਿਵੇਂ ਦੇਖੋ ਪੰਜਾਬੀ ਬੋਲਦੇ ਇਲਾਕਿਆਂ ਲੈਣ ਵਾਲੇ ਉਦੋਂ ਸ਼ੁਰੂ ਕਰਿਆ ਗਿਆ, ਉਦੋਂ ਹਿੰਦੂਆਂ ਨੂੰ ਕਿਹਾ ਗਿਆ ਵੀ ਇਹ ਖਾਲਿਸਤਾਨ ਬਣਾ ਲੈਣਗੇ, ਨਹੀਂ ਐ ਕਰ ਲੈਣਗੇ, ਇਹਨਾਂ ਨੂੰ ਤੁਸੀਂ ਹਿੰਦੀ ਲਿਖਾਉਣੀ ਹੈ।
ਹੂੰ ਹੂੰ
ਪੰਜਾਬੀ ਬੋਲਦੇ ਹਿੰਦੂ ਭਰਾਵਾਂ ਨੇ ਹਿੰਦੀ ਲਿਖਾਈ। ਕਿਉਂ ਲਿਖਾਈ? ਕਿਉਂਕਿ ਉਹਨਾਂ ਦੇ ਮਨ 'ਚ ਡਰ ਬਿਠਾਤਾ, ਬਿਠਾ ਕੇ ਉਹਨਾਂ ਨੂੰ ਗੁਲਾਮ ਬਣਾਇਆ ਗਿਆ।
ਹੂੰ ਹੂੰ
ਤੇ ਗੁਲਾਮਾਂ ਤੋਂ, ਗੁਲਾਮੀ ਤੋਂ ਛੁਟਕਾਰਾ ਕਿਹਨੇ ਦਵਾਇਆ ਹਿੰਦੂਆਂ ਨੂੰ? ਜਨੇਊ ਕਿਹਨੇ ਬਚਾਇਆ?
ਹੂੰ
ਤਿਲਕ ਕਿਹਨੇ ਬਚਾਇਆ? ਜਿਹਨੇ ਬਚਾਇਆ ਉਹਨੂੰ ਰਾਖਸ਼ ਸਿੱਧ ਕਰਿਆ ਗਿਆ। ਜਿਹੜੇ ਲਾਹੁਣ ਵਾਲੇ ਨੇ, ਜਿਹੜੇ ਪੋਲੀਟੀਕਲ ਤੰਤਰ ਹੈ, ਜਿਹਨੂੰ ਧਰਮਾਂ ਦਾ ਹੀ ਕੋਈ ਮਤਲਬ ਨਹੀਂ, ਜਿਹੜਾ ਹਿੰਦੂ ਤੱਤਵ ਦੀ ਇੱਕ ਗੱਲ ਚਲਾ ਕੇ ਆਪਦੀ ਗੱਦੀ ਸਾਂਭੀ ਬੈਠੇ ਨੇ, ਉਹਨਾਂ ਨੂੰ ਕਹਿ ਲਓ ਹੀਰੋ ਬਣਾਇਆ ਗਿਆ।
ਹੂੰ
ਇਸ ਕਰਕੇ ਤਾਂ ਭਰਾਵਾਂ ਨੂੰ ਪਛਾਣਨਾ ਚਾਹੀਦਾ। ਸਾਡਾ ਪੰਜਾਬ ਜਿਹਦੇ ਵਿੱਚ ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਾਰੇ ਸੀਗੇ ਤੇ ਪੰਜਾਬ ਇੱਕ ਕਹਿ ਲਓ ਅਲੱਗ ਕੰਟਰੀ ਸੀ। ਪੰਜਾਬ ਦੀਆਂ ਹੱਦਾਂ ਕਿੰਨੀ ਦੂਰ ਤੱਕ ਸੀ ਤੇ ਜਿਹੜਾ ਸਰਕਾਰੇ ਖਾਲਸਾ ਕਹਿ ਲਓ ਉੱਥੇ ਦੀ ਸਰਕਾਰ, ਜਿਵੇਂ ਹੁਣ ਤੁਸੀਂ ਕਹਿ ਲਓ ਬੀਜੇਪੀ ਸਰਕਾਰ, ਇਹ ਬਾਰ-ਬਾਰ ਲਾਉਂਦੇ ਨੇ।
ਹੂੰ
ਪਹਿਲਾਂ ਤਾਂ ਬੀਜੇਪੀ ਸਰਕਾਰ ਲਾਉਂਦੇ ਸੀ ਨਾਰਾ, ਹੁਣ ਤਾਂ ਮੋਦੀ ਸਰਕਾਰ ਇਹ ਕਹਿਣ ਲੱਗ ਗਏ।
ਹੂੰ
ਇਹਦਾ ਇੱਕ ਬੰਦੇ ਦੀ ਸਰਕਾਰ ਕਹਿੰਦੇ ਨੇ। ਮਹਾਰਾਜਾ ਰਣਜੀਤ ਸਿੰਘ ਨੇ ਖਾਲਸਾ ਸਰਕਾਰ ਦਾ ਨਾਮ ਦਿੱਤਾ ਵੀ ਮੇਰੀ ਨੀਗੀ, ਉਸ ਅਕਾਲ ਪੁਰਖ ਦੀ ਸਰਕਾਰ ਹੈ।
ਹੂੰ ਹੂੰ
ਤੇ ਉਹ ਜਾ ਕੇ ਅਕਾਲ ਤਖਤ ਦੇ ਜਥੇਦਾਰ ਦੇ ਚਰਨਾਂ 'ਚ ਨਤਮਸਤਕ ਹੁੰਦੇ ਸੀ, ਸਾਰੇ ਧਰਮਾਂ ਨੂੰ ਰਿਸਪੈਕਟ ਕਰਦੇ ਸੀ। ਇਹ ਹੁਣ ਦੇਖ ਲਓ ਆਪਾਂ ਕਿੱਥੋਂ ਕਿੱਥੇ ਲੈ ਆਏ ਆਪਾਂ ਨੂੰ।
ਹੂੰ ਇਹ ਤਾਂ ਜਥੇਦਾਰਾਂ ਦੇ ਖਿਲਾਫ ਬਿਆਨ ਦਿੰਦੇ ਨੇ ਜੀ ਹੁਣ।
ਜਥੇਦਾਰਾਂ ਦੇ, ਉਹੀ ਤਾਂ ਗੱਲ ਹੈ ਜੀ, ਜਥੇਦਾਰਾਂ ਦੇ ਖਿਲਾਫ ਬਿਆਨ ਦੇਣੇ, ਪੱਗਾਂ ਲੋ ਲੁਹਾਉਣੀਆਂ, ਜਸਟੀਫਾਈ ਕਰਨੀਆਂ, ਤੇ ਕੀ ਮਤਲਬ ਵੀ ਜਿਹੜਾ ਗੁੰਡਾ ਰਾਜ, ਜਿਹੜਾ ਗੈਂਗਸਟਰ ਰਾਜ, ਜਿਹੜਾ ਕੁਛ ਇਹ ਕਰਾ ਰਹੇ ਨੇ, ਉਹਨੂੰ ਜਸਟੀਫਾਈ ਕਰ ਰਹੇ ਨੇ।
ਹੂੰ ਹੂੰ
ਹਾਲਾਂਕਿ ਇਹ ਸਾਰਾ ਕੁਛ ਇਹਨਾਂ ਦਾ ਪਲੈਨਡ ਹੈ, ਇਹ ਤੁਹਾਡੇ ਤੋਂ ਪੰਜਾਬ ਦੀ ਧਰਤੀ ਖੋਹਣ ਬਾਰੇ ਹੈ। ਅਜੇ ਵੀ ਜਾਗ ਜਿਓ, ਨਹੀਂ ਕੱਲ ਨੂੰ ਬਹੁਤ ਦੇਰ ਹੋ ਜੂਗੀ। ਇਹ ਧਰਤੀ ਦਾ ਇੰਨਾ ਮੁੱਲ ਕਿਉਂ ਵਧਾ ਰਹੇ ਨੇ? ਪਹਿਲਾਂ ਤੁਸੀਂ ਮੈਂ ਕੰਮ ਕਰਦੇ ਹੋਏ ਨਾਲ ਇੱਕ ਬਿੱਗਾ ਖਰੀਦ ਲੈਂਦੇ ਸੀ, ਹੁਣ ਕਿਸੇ ਦੀ ਔਕਾਤ ਹੈਗੀ ਆ ਵੀ ਫਸਲ ਵੇਚ ਕੇ ਬਿੱਗਾ ਖਰੀਦ ਲੂ?
ਹੂੰ
ਕੌਣ ਖਰੀਦ ਰਿਹਾ ਉਰੇ ਜ਼ਮੀਨ? ਜਿਨ੍ਹਾਂ ਨੇ ਉਰੇ ਕੋਈ ਫੈਕਟਰੀ ਲਾਉਣੀ ਆ, ਕੋਈ ਗੋਡਾਊਨ ਬਣਾਉਣੇ ਨੇ, ਕੋਈ ਸੜਕਾਂ ਜਿਹੜੀਆਂ ਲੱਗ ਰਹੀਆਂ ਨੇ ਉਹਨਾਂ ਤੇ ਹੋਟਲ ਬਣਾਉਣੇ ਨੇ, ਸਾਰਾ ਕੁਝ ਕਮਰਸ਼ਲਾਈਜ਼ ਕਰਿਆ ਜਾ ਰਿਹਾ ਤੇ ਤੁਹਾਨੂੰ ਪਿੱਛੇ ਧੱਕਿਆ ਜਾ ਰਿਹਾ।
ਬਹੁਤ ਸਾਰੇ ਕਿਸਾਨ ਖੁਸ਼ ਵੀ ਹੋ ਰਹੇ ਨੇ ਜੀ, ਕਹਿੰਦੇ ਸਾਡੇ ਤਾਂ ਵਿੱਘੇ ਦਾ ਕਰੋੜਾਂ 'ਚ ਮੁੱਲ ਹੋ ਗਿਆ, ਏਕੜ ਦਾ ਕਰੋੜਾਂ 'ਚ ਹੋ ਗਿਆ, ਉਹਨਾਂ ਦੇ ਚਿਹਰਿਆਂ ਤੇ ਰੌਣਕਾਂ ਨੇ।
ਮੈਨੂੰ ਆ ਕੇ ਬੰਦਾ ਕਹਿੰਦਾ ਜੀ ਤੁਹਾਡੀ ਜ਼ਮੀਨ ਦੀ ਵੈਲਿਊ ਕੀ ਹੈ?
ਹੂੰ
ਮੈਂ ਕਿਹਾ ਭਾਈ ਖਰੀਦਣ ਦੀ ਗੁੰਜਾਇਸ਼ ਨਹੀਂ, ਵੇਚਣ ਦੀ ਹਸਰਤ ਨਹੀਂ।
ਹੂੰ
ਜਿਹਦੀ ਖਰੀਦਣ ਦੀ ਗੁੰਜਾਇਸ਼ ਨਹੀਂ, ਵੇਚਣ ਦੀ ਹਸਰਤ ਨਹੀਂ, ਉਹਨੂੰ ਕੀ ਭਾਅ ਹੈ?
ਹੂੰ
ਜੇ ਤੁਸੀਂ ਇਹਦਾ ਭਾਅ ਦੇਖਦੇ ਹੋ, ਤੁਸੀਂ ਵੇਚ ਜੰਨੇ ਹੋ, ਆਉਣ ਵਾਲੇ ਸਮੇਂ 'ਚ ਜਿਹਨੇ ਪਿੱਛੇ ਵੇਚੀ ਆ ਉਹਨੇ ਲੈ ਲਈ ਕਿਤੇ?
ਹੂੰ
ਤੁਸੀਂ ਇਹ ਦੇਖੋ ਕਿੰਨੇ ਚੰਡੀਗੜ੍ਹ ਉਜਾੜਤਾ, ਮੋਹਾਲੀ ਉਜਾੜਤਾ, ਕਿੰਨੀਆਂ ਜ਼ਮੀਨਾਂ ਕਿੰਨੇ ਕਿੰਨੇ ਮੁੱਲ ਤੇ ਉਹਨਾਂ ਨੇ ਖਰੀਦੀ, ਤੇ ਉਹ ਪੈਸਾ ਸਾਂਭਣ ਵਾਲੇ ਹੱਥ ਉਹ ਕੀ ਕਰ ਰਹੇ ਨੇ ਹੁਣ?
ਹੂੰ
ਇਹ ਵੈਲਿਊ ਪੈਸੇ ਦੀ ਹਮੇਸ਼ਾ ਹੀ ਰੋਜ਼ ਘਟਦੀ ਜਾਂਦੀ ਹੈ। ਤੁਸੀਂ ਜਿਹੜਾ ਅੱਜ ਵਿੱਘਾ ਵੇਚਤਾ, ਤੁਸੀਂ ਕੱਲ ਨੂੰ ਕਹਿ ਲਓ ਇੱਕ ਮਰਲਾ ਨਹੀਂ ਲੈ ਸਕਦੇ।
ਹੂੰ
ਜੇ ਤੁਸੀਂ ਅੱਜ ਜ਼ਮੀਨ ਤੋਂ ਹੱਥ ਖੋਹਾ ਲਏ, ਜਿੰਨੀ ਮਰਜ਼ੀ ਮਹਿੰਗੀ ਹੈ ਇਹ, ਆਉਣ ਵਾਲੇ ਟਾਈਮ ਦੇ ਵਿੱਚ ਹੋਰ ਦਸ ਗੁਣਾ ਭਾਅ ਵੱਧ ਜਾਣੇ ਨੇ, ਤੁਸੀਂ ਇਹਦੇ ਤੋਂ ਵਰਜਿਤ ਹੋ ਜਾਓਗੇ।
ਹੂੰ
ਜ਼ਮੀਨ ਤੇ ਤੁਸੀਂ ਇਹੀ ਪੰਜਾਬ 'ਚ ਤੁਸੀਂ ਆਪ ਨਹੀਂ ਵੜ ਸਕਣਾ।
ਹੂੰ
ਇਸ ਕਰਕੇ ਆਪਣੀ ਬੋਲੀ, ਆਪਣੇ ਜ਼ਮੀਨਾਂ ਇਹਨਾਂ ਨੂੰ ਬਚਾ ਲਓ, ਨਹੀਂ ਲੋਕੋ ਇਹ ਤੁਸੀਂ ਉੱਜੜ ਰਹੇ ਹੋ। ਹੁਣ ਨਹੀਂ ਉੱਜੜੇ, ਕੱਲ੍ਹ ਨੂੰ ਉੱਜੜ ਜਾਣਾ। ਕਿਸੇ ਤਰੀਕੇ ਤੁਹਾਨੂੰ ਕੈਨੇਡਾ ਡੱਕ ਦੇਣੇ, ਚਾਹੇ ਕਿਸੇ ਤਰੀਕੇ ਤੁਹਾਡੇ ਉੱਤੇ ਜਿਹੜਾ ਤੁਹਾਡੇ ਲੀਡਰ ਨੇ ਉਹਨਾਂ ਨੇ ਖੋ ਖੋ ਪੈਸਾ ਬਾਹਰ ਭੇਜ ਦੇਣਾ। ਪੰਜਾਬ ਨੂੰ ਕੰਗਾਲੀ ਕਿੰਨੀ ਨੂੰ ਕਰਿਆ ਜਾ ਰਿਹਾ, ਇਹਦੇ ਤੇ ਜਾਣ ਬੁੱਝ ਕੇ ਕਰਜ਼ਾ ਚੜਾਇਆ ਜਾ ਰਿਹਾ, ਜਾਣ ਬੁੱਝ ਕੇ ਇਹਦੇ ਜਿਹੜੇ ਇਨਕਮ ਟੈਕਸ ਉਰੋਂ ਲੈ ਕੇ ਵਾਪਸ ਫੰਡ ਨਹੀਂ ਦਿੱਤੇ ਜਾਂਦੇ, ਤਰੱਕੀ ਘੱਟ ਹੋਵੇ, ਇਹ ਸਾਰਾ ਕੁਝ ਤੁਹਾਡੇ ਨਾਲ ਸਾਜ਼ਿਸ਼ਾਂ ਨੇ। ਜੇ ਅੱਜ ਨਹੀਂ ਜਾਗੇ ਤਾਂ ਕੱਲ ਨੂੰ ਬਹੁਤ ਦੇਰ ਹੋ ਜੂਗੀ।
ਜੀ ਧੰਨਵਾਦ ਜੀ ਸਮਾਂ ਦੇਣ ਲਈ।
ਆਪ ਜੀ ਦਾ ਵੀ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।